ਨਾਰੀ ਨੂੰ ਦੇਵੀ ਕਹਿਣ ਵਾਲੇ ਲੋਕਾਂ ਦਾ ਹਾਲ ਦੇਖ ਲਓ, ਵਿਦੇਸ਼ ਤੋਂ ਘੁੰਮਣ ਆਏ ਇਸ ਗੋਰਾ ਗੋਰੀ ਦੇ ਮੂੰਹ ਤੇ ਕਾਲਖ ਮਲ ਦਿੱਤੀ। ਵਿਦੇਸ਼ੀਆਂ ਨੇ ਸੋਚਿਆ ਹੋਵੇਗਾ ਅਸੀਂ ਭਾਰਤ ਦੇਸ਼ ਘੁੰਮਾਂਗੇ, ਇਹਨਾਂ ਦਾ ਸੱਭਿਆਚਾਰ ਜਾਣਾਂਗੇ, ਲੋਕਾਂ ਦੇ ਨਾਲ ਮਿਲਾਂਗੇ, ਪਰ ਨਹੀਂ ਸੀ ਪਤਾ ਕਿ ਇੱਥੋਂ ਦੇ ਲੋਕ ਇਸ ਤਰ੍ਹਾਂ ਦਾ ਬਿਹੇਵ ਕਰਦੇ ਨੇ। ਭਾਰਤੀਆਂ ਦਾ ਵਿਦੇਸ਼ੀਆਂ ਦੇ ਨਾਲ ਕੀਤਾ ਇਹ ਸਲੂਕ ਸਹੀ ਹੈ ਜਾਂ ਨਹੀਂ, ਕਮੈਂਟ ਕਰਕੇ ਜ਼ਰੂਰ ਲਿਖਣਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST, ਮੈਂ ਹਾਂ ਤੁਹਾਡੇ ਨਾਲ ਗੁਰਦੀਪ ਕੌਰ। ਬਹੁਤ ਸਾਰੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਅਕਸਰ ਵਾਇਰਲ ਹੁੰਦੀਆਂ, ਜਿਸ ਦੇ ਵਿੱਚ ਕੋਈ ਵੀ ਵਿਦੇਸ਼ ਤੋਂ ਘੁੰਮਣ ਆਉਂਦਾ ਹੈ ਤਾਂ ਉਸ ਦੇ ਨਾਲ ਅਸੀਂ ਬਹੁਤ ਸਾਰੇ ਤਿਉਹਾਰਾਂ ਤੇ ਵੀ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਕੁਝ ਇੱਕ ਲੋਕ ਗਲਤ ਬਿਹੇਵ ਕਰਕੇ ਭਾਰਤ ਦੀ ਛਵੀ ਜਿਹੜੀ ਹੈ ਵਿਦੇਸ਼ੀਆਂ ਦੀਆਂ ਅੱਖਾਂ ਦੇ ਮੂਹਰੇ ਵਿਗਾੜ ਕੇ ਰੱਖ ਦਿੰਦੇ ਆ। ਬਹੁਤ ਸਾਰੀਆਂ ਘਟਨਾਵਾਂ ਸ਼ਾਇਦ ਹੁਣ ਸਾਨੂੰ ਯਾਦ ਵੀ ਨਹੀਂ ਹੋਣਗੀਆਂ, ਇਹੋ ਜਿਹੀਆਂ ਹੋ ਚੁੱਕੀਆਂ ਸਾਡੇ ਦੇਸ਼ ਦੇ ਵਿੱਚ, ਜਿਨ੍ਹਾਂ ਨੇ ਕਾਫੀ ਜ਼ਿਆਦਾ ਇਸ ਤਰੀਕੇ ਦੀ ਇਮੇਜ ਬਣਾ ਕੇ ਰੱਖ ਦਿੱਤੀ ਹੈ ਕਿ ਭਾਰਤ ਵਿੱਚ ਜਾਣਾ ਬਿਲਕੁਲ ਵੀ ਸੇਫ ਨਹੀਂ ਹੈ। ਉਹ ਜੋੜਾ ਤੁਹਾਨੂੰ ਯਾਦ ਹੋਏਗਾ ਜਦੋਂ ਇੱਕ ਕੁੜੀ ਨੇ ਰੋ ਰੋ ਕੇ ਵੀਡੀਓ ਬਣਾਈ ਸੀ ਕਿ ਉਸ ਦੇ ਨਾਲ ਕਿੰਨਾ ਗਲਤ ਇੱਥੋਂ ਦੇ ਲੋਕਾਂ ਨੇ ਕੀਤਾ। ਦਰਅਸਲ ਕੁਝ ਇੱਕ ਲੋਕਾਂ ਦੀ ਮਾਨਸਿਕਤਾ ਇਸ ਤਰ੍ਹਾਂ ਦੀ ਹੁੰਦੀ ਹੈ, ਉਹ ਨਹੀਂ ਦੇਖਦੇ ਕਿ ਵਿਦੇਸ਼ ਤੋਂ ਕੋਈ ਘੁੰਮਣ ਆਇਆ ਤਾਂ ਉਸ ਦਾ ਅਸੀਂ ਪੂਰਾ ਰੱਜ ਕੇ ਮਾਣ ਸਤਿਕਾਰ ਕਰੀਏ। ਉਹ ਤਾਂ ਇਸ ਤਰੀਕੇ ਦੇ ਨਾਲ ਛੇੜਖਾਨੀ ਕਰਨ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡਦੇ। ਕੁਝ ਇੱਕ ਲੋਕ ਨੇ, ਵੀਡੀਓ ਦੇ ਵਿੱਚ ਚੰਗੀ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਸਾਡੇ ਦੇਸ਼ ਦੇ ਵਿੱਚ ਅਕਸਰ ਇੱਕ ਨਾਰੀ ਨੂੰ ਦੇਵੀ ਦਾ ਦਰਜਾ ਦਿੱਤਾ ਜਾਂਦਾ ਹੈ, ਨਾਰੀ ਨੂੰ ਪੂਜਿਆ ਜਾਂਦਾ ਹੈ, ਪਰ ਕੁਝ ਇੱਕ ਲੋਕ ਜਿਹੜੇ ਨੇ ਉਹ ਆਪਣੇ ਭਾਰਤ ਦੀਆਂ ਨਾਰੀਆਂ ਦੇ ਨਾਲ ਤਾਂ ਗਲਤ ਬਿਹੇਵ ਕਰਦੇ ਹੀ ਨੇ, ਪਰ ਵਿਦੇਸ਼ੋਂ ਆਏ ਕਿਸੇ ਕੁੜੀ ਜਾਂ ਕਿਸੇ ਵੀ ਗੋਰੀ ਨੂੰ ਨਹੀਂ ਛੱਡਦੇ। ਇਹ ਦੇਖ ਸਕਦੇ ਹੋ ਤੁਸੀਂ, ਰਿਕਸ਼ੇ ਦੇ ਵਿੱਚ ਇਹ ਜੋੜਾ ਸਫ਼ਰ ਕਰ ਰਿਹਾ ਹੈ। ਅਚਾਨਕ ਕੁਝ ਮੁੰਡੇ ਜਿਹੜੇ ਨੇ, ਕੁਝ ਵਿਅਕਤੀ ਜਿਹੜੇ ਨੇ ਆਪਣੇ ਹੱਥ ਦੇ ਵਿੱਚ ਕਾਲਾ ਰੰਗ ਲੈ ਕੇ ਆਉਂਦੇ ਨੇ ਤੇ ਉਸ ਤੋਂ ਬਾਅਦ ਇਸ ਗੋਰੀ ਦੇ ਮੂੰਹ ਤੇ ਲਗਾ ਦਿੰਦੇ ਨੇ। ਉਸ ਤੋਂ ਬਾਅਦ ਹਟਦੇ ਨਹੀਂ ਆ, ਦੋ ਤਿੰਨ ਵਾਰ ਉਸਦੇ ਮੂੰਹ ਤੇ ਕਾਲਕ ਮਲੀ ਜਾਂਦੀ ਹੈ ਤੇ ਜਿਸ ਤੋਂ ਬਾਅਦ ਉਹ ਗੋਰਾ ਵੀ ਜਿਹੜਾ ਉਹਨਾਂ ਨੂੰ ਡਾਂਟਦਾ ਹੈ। ਪਰ ਇਹ ਵੀਡੀਓ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਕਿਸ ਕਦਰ ਲੋਕਾਂ ਦੀ ਮਾਨਸਿਕਤਾ ਡਿੱਗ ਚੁੱਕੀ ਹੈ, ਲੋਕ ਜਿਹੜੇ ਨੇ ਆਪਣੇ ਭਾਰਤ ਦੇਸ਼ ਦੀ ਕਿਹੋ ਜਿਹੀ ਛਵੀ ਜਿਹੜੀ ਹੈ ਉਹ ਵਿਦੇਸ਼ੀਆਂ ਦੇ ਸਾਹਮਣੇ ਲੈ ਕੇ ਆ ਰਹੇ ਨੇ। ਜਦੋਂ ਇਹੀ ਵਿਦੇਸ਼ੀ ਆਪਣੇ ਮੁਲਕ ਵਾਪਸ ਜਾਣਗੇ ਤਾਂ ਕੀ ਦੱਸਣਗੇ ਕਿ ਉਹਨਾਂ ਦੇ ਨਾਲ ਕਿਹੋ ਜਿਹਾ ਵਿਵਹਾਰ ਕੀਤਾ ਜਾਂਦਾ ਹੈ। ਤੁਸੀਂ ਵੀ ਆਪਣੀ ਰਾਏ ਜਿਹੜੀ ਹੈ ਕਮੈਂਟ ਕਰਕੇ ਜ਼ਰੂਰ ਲਿਖੋ। ਤੁਸੀਂ ਕਿਵੇਂ ਦੇਖਦੇ ਹੋ ਇਸ ਖਬਰ ਨੂੰ, ਆਪਣੀ ਪ੍ਰਤੀਕਿਰਿਆ ਜ਼ਰੂਰ ਦੇਣਾ।